ਇੰਦਰਜੀਤ ਆ ਮਹਿਮਦੀਪ ਸਿੰਘ ਦੀ ਮੰਮੀ ਆ ਮੇਰਾ ਬੇਟਾ ਸ਼ਨੀਵਾਰ ਬੜੀ ਸੋਹਣੀ ਗੱਲ ਹੋਈ ਆ ਉਸ ਤੋਂ ਬਾਅਦ ਮੇਰੇ ਬੇਟੇ ਦਾ ਤਵਾਰ ਉਹਨੇ ਬਾਬੇ ਤੇ ਜਾਣਾ ਸੀ ਕੋਈ ਪਤਾ ਨਹੀਂ ਆ ਦੋਸਤ ਕਹਿੰਦੇ ਆ ਨੂੰ ਮਾਰਤਾ ਸੁੱਟਦਾ ਮੈਂ ਫੋਨ ਲਾਉਣੀ ਆ ਉਹ ਨਹੀਂ ਚੁੱਕਦਾ ਸਾਰੇ ਰੋ ਰੋ ਕੇ ਮੰਦਾ ਹਾਲਿਆ ਕਾਦੀ ਬੜੀ ਗਰੀਬੀ ਆ ਪਿਓ ਆ ਤਾਂ ਚਲਾਉਂਦਾ ਆ ਕਾਗਿਆ ਨੇ ਪਾ ਕੇ ਅਸੀਂ ਲਾਉ ਲਿਆ ਆਂਦਾ ਪਾਪਾ ਜੇ ਕਿਸਤਾਂ ਨਾ ਤੇਰੀਆਂ ਤੇ ਤੂੰ ਸਰਕਾਰ ਤੇ ਆ ਜਾਣਾ ਆਂਦਾ ਪੁੱਤ ਤੂੰ ਟੈਨਸ਼ਨ ਨਾਲ ਨਹੀਂ ਮੇਰੀ ਸਰਕਾਰ ਗਾੜੀ ਹੈ ਹੋਈ ਬੇਨਤੀ ਹੈ ਸਾਡੇ ਬਾਪ ਪੜ ਲਿਓ ਕਰਜ਼ਾ ਵੀ ਘਾਟਤੇ ਹੋ ਗਿਆ ਸਰਕਾਰ ਨੇ ਸਾਡਾ ਘਰ ਲਾ ਜਾਣਾ ਮੇਰਾ ਜਿੱਤੇ ਵੀ ਪੋਤੇ ਆ ਇੱਕ ਦੇ ਮੈਨੂੰ ਫੋਟੋ ਪਾ ਕੇ ਵਿਖਾ ਦੇ ਕਿ ਮੇਰਾ ਪੋਤਾ ਐਤਵਾਰ ਦਾ ਨਹੀਂ ਲੱਭਦਾ ਉਹਨੂੰ ਛੇਤੀ ਤੋਂ ਛੇਤੀ ਜੀਂਦਾ ਵੀ ਹੋਵੇ ਮਾਂ ਕਿੱਦਾਂ ਉਹਨੂੰ ਮਰਿਆ ਕਹਿ ਸਕਦੀ ਆ ਉਹ ਜਿੱਥੇ ਵੀ ਹੈਗਾ ਜਿਹੜੀ ਵੀ ਹਾਲਤ ਆ ਮੇਰਾ ਪੁੱਤ ਪੰਜਾਬ ਭੇਜਿਆ ਜਾਵੇ ਮੇਰੇ ਨਾਲ ਗੱਲਬਾਤ ਵੀ ਕਰਾਈ ਜਾਵੇ ਮੇਰੀ ਮੰਦਾਤ ਵੀ ਕਰਿਓ ਜਿਹੜਾ ਘਾਤੇ ਕਰ ਜਾਇਆ ਸਰਕਾਰ ਨੂੰ ਤੇ ਬੜਾ ਪੈਸਾ ਆ ਪਰ ਪਿਓ ਨੇ ਦੇ 5 5 ਰੁਪਏ ਕਰਕੇ ਪੁੱਤ ਨੂੰ ਪੜਾਇਆ ਲਖਾਇਆ ਪੁੱਤ ਕਿਸੇ ਦਾ ਨਹੀਂ ਮਾਰਾ ਹੁੰਦਾ ਪਰ ਮੇਰਾ ਪੁੱਤ ਕਿਸੇ ਦਾ ਮਾਰਾ ਨਹੀਂ ਬਣਿਆ ਮੈਂ ਤੇ ਲੋਕੀ ਕਹਿੰਦੇ ਮਰ ਗਿਆ ਮੈਂ ਫਿਰ ਵੀ ਗੋਦਵਰੇ ਚੋਲ ਗਿਆ ਆਦਾ ਅਰਦਾਸ ਕਰ ਰਹੀ ਬਾਬਾ ਮੇਰੀ ਚੋਲੀ ਵਿੱਚ ਪਾਦੀ ਤੂੰ ਨੀ ਸੇਵਾ ਕਰਕੇ ਮੇਰਾ ਪੁੱਤ ਗਿਆ ਮੇਰਾ ਪੁੱਤ ਤੇ ਗਰੀਬੀ ਕੰਡਣ ਗਿਆ ਸੀ ਇਹ ਨਹੀਂ ਪਤਾ ਉਹ ਗਰੀਬੀ ਮੇਰੇ ਪੁੱਤ ਦਾ ਕੀ ਕਾਰਨ ਬਣ ਗਿਆ ਪਰ ਮੈਂ ਦੋਸਤਾ ਵੀ ਕੋਈ ਦੋਸਤ ਵੀ ਨਰਹ ਦੇਨੀਆ ਕੋਈ ਕਹਿੰਦਾ ਉਹਨੇ ਗੱਲ ਕੁੱਟਤਾ ਅਹੀਂ ਕੁੱਟਿਆ ਕੋਈ ਕਹਿੰਦਾ ਗੰਡ ਨਹੀਂ ਖੁੱਲੀ ਕੋਈ ਕਹਿੰਦਾ ਬੈੱਡ ਤੇ ਪਿਆ ਕੋਈ ਕਹਿੰਦਾ ਕਿਤੇ ਸਾਡੇ ਕੋਲ ਮਾਵੇਂ ਪੁੱਤ ਤੁਹਾਡੇ ਕੋਲ ਗੰਡ ਕਿਉਂ ਨਹੀਂ ਖੁੱਲੀ ਮੈਂ ਤੇ ਤੁਹਾਡੀ ਵੀ ਮਾਂ ਬਣ ਗਈ ਘਰੀਬਣੀ ਉਹਦੀ ਵੀ ਬਣ ਗਈ ਅੰਦੇ ਗੰਡ ਨਹੀਂ ਖੁੱਲੀ ਜੇ ਪੁੱਤ ਗੰਡ ਤੁਸੀਂ ਵੀ ਦਿੱਤੀ ਹੀ ਦੇ ਕੇ ਤੇ ਉਹਦਾ ਸਾ ਮੋੜ ਦਿਓ ਇੱਕ ਦੋਸਤ ਨੂੰ ਕੱਲ ਕੀਰਤਨ ਨੂੰ ਫੋਨ ਲਾਇਆ ਕਹਿੰਦਾ ਮੇਰਾ ਦੋਸਤ ਗਿਆ ਪੋਤ ਦੀ ਬਾਡੀ ਉੱਥੇ ਡਿੱਗੀ ਸੀ ਤੇ ਮੈਂ ਕੰਮ ਤੇ ਚੱਲ ਗਿਆ ਤੇਰਾ ਦੋਸਤ ਉੱਥੇ ਮਰਿਆ ਪਰ ਵੇ ਤੂੰ ਕੰਮ ਦੇ ਕਿੰਦਾ ਜਾਗਣਾ ਵੇ ਪੁੱਤ सरकारो मेरी सुनो एक मामा अगे मा तो भी रोंदा मैं सुख मानती पता मां तू भी बन जा साल बाद मैं लिया ही मां तेरे को रोन गया मैं बड़ी गरीबी कटनी बरिया मेरा पोत आ पीछी कला मेरा पुत कला या, कला ही आ ग्यारह तरीक न्यारह

ਤੇ ਜੁਨੀਵਰਸਿਟੀ ਪੜ੍ਹਾਈ ਤੇ ਗਿਆ ਸੀ ਤੇ ਉੱਥੇ ਜਾ ਕੇ ਮੇਰੀ ਐਤਵਾਰ ਗੱਲਬਾਤ ਵੀ ਹੋਈ ਰਾਤ ਹਨਿਆਰ 12 ਵਜੇ ਤੱਕ ਹੋਈ ਆ ਤੇ ਐਤਵਾਰ ਜਦੋਂ ਉਹਨੂੰ ਅਸੀਂ ਫੋਨ ਲਾਇਆ ਪੌਣੇ 2 ਵਜੇ ਉਹਨੇ ਫੋਨ ਨਹੀਂ ਚੁੱਕਿਆ ਚਾਰ ਫੋਨ ਲਾਇਆ ਅਸੀਂ ਬਾਅਦ ਚ ਉਹਦੇ ਦੋਸਤ ਨੂੰ ਲਾਇਆ ਤੇ ਉਹਨੇ ਕਿਹਾ ਵੀ ਉਹਨੇ ਫਾਹ ਲੈ ਲਿਆ ਬਾਥਰੂਮ ਦੇ ਵਿੱਚ ਟੂਟੀ ਦੇ ਨਾਲ ਵੀ ਤੇ ਉਹ ਜੋਰੀ ਸਾਡੇ ਸਮਝ ਨਹੀਂ ਆਉਂਦੀ ਵੀ ਟੂਟੀ ਦੇ ਨਾਲ ਫਾਹ ਉਹਨੇ ਕਿਵੇਂ ਲੈ ਲਿਆ ਉਹਨਾਂ ਨੇ ਹੀ ਪੁੱਛਿਆ ਵੀ ਦੀ ਕੋਈ ਫੋਟੋ ਫਾਟੋ ਖਿੱਚੀ ਤੁਸੀਂ ਤੇ ਮਰੇ ਦੀ ਕਹਿੰਦੇ ਨਹੀਂ ਉਹਦੀ ਅਸੀਂ ਫੋਟੋ ਕੋਈ ਨਹੀਂ ਖੇਚੀ ਅਸੀਂ ਪੁਲਿਸ ਨੂੰ ਫੋਨ ਕੀਤਾ ਪੁਲਿਸ ਜਿਹੜੀ ਉਹ ਲੈ ਗਈ ਪੋਸਟਮਾਰਟਮ ਆ ਕੇ ਹਸਪਤਾਲ ਤੇ ਅੱਜ ਸਾਨੂੰ ਉਸ ਦਿਨ ਐਤਵਾਰ ਦੀ ਗੱਲ ਜੇ ਤੇ ਅਜੇ ਤੱਕ ਸਾਨੂੰ ਕੋਈ ਉਹਦੀ ਪੋਸਟਮਾਰਟਮ ਦੀ ਫੋਟੋ ਨਹੀਂ ਆਈ ਕੋਈ ਗੱਲ ਨਹੀਂ ਕਿ ਪੀ ਜਾ ਸਾਨੂੰ ਉਹਦੀ ਬਾਡੀ ਵਿਖਾ ਦੋ ਕਿੱਥੇ ਆ ਜੀਦਾ ਜਾਂ ਕਿੱਦਾਂ ਵਾ ਮੁੰਡਿਆਂ ਦੇ ਜਿਹੜੇ ਬਿਆਨ ਆ ਅੱਜ ਕੋ ਹੋਰ ਹੁੰਦੇ ਅਗਲੇ ਦਿਨ ਕੋ ਹੋਰ ਹੁੰਦੇ ਕੱਲ ਕਹਿੰਦੇ ਵੀ ਸਾਨੀ ਪੁਲਿਸ ਦੀ ਹਾਜ਼ਰ ਦੇ ਵਿੱਚ ਚਾਰੇ ਜਾਣੇ ਸਾਡੇ ਬਿਆਨ ਲੈਣੇ ਆ ਤੇ ਉਹਨੂੰ ਮੜ ਕੇ ਫੋਨ ਜਦੋਂ ਕੀਤਾ ਤਕਾਲੀ ਤੇ ਇੱਕ ਜਾਣਾ ਤਾਂ ਮੈਂ ਤਾਂ ਕੰਮ ਤੇ ਗਿਆ ਬਾਕੀ ਮੁੰਡੇ ਉੱਥੇ ਪੁਲਿਸ ਦੀ ਹਾ ਤੇ ਕੋਈ ਸਾਨੂੰ ਫੋਟੋ ਨਹੀਂ ਅਜੇ ਤੱਕ ਆਈ ਕੋਈ ਗੱਲ ਨਹੀਂ ਜੇ ਪਤਾ ਨਹੀਂ ਕਿੱਥੇ ਮੁੰਡਾ ਹਸਪੀਟਲ ਜਾਂ ਉਹਨਾਂ ਦੇ ਕੋਲ ਆ ਇਹ ਨਹੀਂ ਸਾਨੂੰ ਕੋਈ ਪਤਾ ਲੱਗ ਰਿਹਾ ਜਿੱਥੇ ਮੁੰਡਾ ਸਟੱਡੀ ਕਰਨ ਗਿਆ ਉਹਥੇ ਕੋਈ ਕੰਟੈਕਟ ਹੋਇਆ ਕਾਲਜ ਦੇ ਨਾਲ ਜਾਂ ਕਿਸੇ ਨੇ ਕੋਈ ਗੱਲਬਾਤ ਕੀਤੀ ਨਹੀਂ ਜੀ ਬਿਲਕੁਲ ਹੋਣਾ ਅਸੀਂ ਇਹ ਜਾਨਣਾ ਵਾ ਕਾਲਜ ਦੇ ਨਾਲ ਪਹਿਲਾਂ ਉਹਨਾਂ ਨੇ ਅਸੀਂ ਕਿਹਾ ਵੀ ਉਹਦੀ ਅਨਸੋਰਸ ਦੀ ਫੋਟੋ ਕਾਪੀ ਦੇ ਦਿਓ ਤਾਂ ਅਨਸੋਰਸ ਹੋਈ ਆ ਉਹ ਕਿਨਾਂ ਜੈਂਸ ਸਾਨੂੰ ਪਤਾ ਨਹੀਂ ਲੱਗਦਾ ਵੀ ਮਰ ਗਿਆ ਜਾਂ ਕੀ ਆ ਉਹਨਾਂ ਚਰਨੀ ਅਸੀਂ ਦੇ ਸਕਦੇ ਕੋਈ ਸਬੂਤ ਸਾਰਾ ਕੰਟੈਂਟ ਕਿਹੜਾ ਹੈਗਾ ਇਹ ਸਾਈਓਵਰ ਵਾਲੇ ਆ ਜੀ ਜਲੰਧਰ ਸਾਈਓਵਰ ਉਹਨਾਂ ਨਾਲ ਕੋਈ ਗੱ ਕਿਰਪਾ ਕਰੀ ਉਹਦੀ ਅਨਸੋਰਸ ਜੜੀ ਉਹ ਸਾਨੂੰ ਦੋ ਕਿ ਜੇ ਉਹ ਡੈੱਡ ਬੋਡੀ ਮਿਲ ਆਉਣੀ ਪਏ ਸਾਡੇ ਉਧ ਉਹ ਕਹਿੰਦੇ ਨਹੀਂ ਜਿੰਜੇ ਸਾਨੂੰ ਕੰਫਰਮ ਨਹੀਂ ਹੁੰਦਾ ਵੀ ਮਰ ਗਿਆ ਕਿ ਹੈਗਾ ਉਹਨਾਂ ਚ ਰਾਹੀਂ ਕੋਈ ਕਰ ਸਕਦੇ ਤੇ ਤੁਸੀਂ ਹੁਣ ਗਾੜੀ ਕੋਈ ਅੱਗੇ ਉੱਤੇ ਕਿਸੇ ਨਾਲ ਕੰਟੈਕਟ ਕੀਤਾ ਜਾਂ ਕੀ ਮੰਗ ਕਰਨੀ ਚਾਹੁੰਦੇ ਜੀ ਕੀ ਹੋਣਾ ਚਾਹੀਦਾ ਮੰਗ ਇਹੋ ਜੀ ਜਿਸ ਤਾਂ ਦਾ ਵੀ ਹੈਗਾ ਵਾਪਸ ਆ ਜਾਵੇ ਸਾਡੇ ਤੇ ਅਜੇ ਤੱਕ ਤੇ ਸਾਡਾ ਉਧਰ ਕੰਟੈਕਟ ਕਰਨਾ ਹੋਣੀ ਨਹੀਂ ਰਿਹਾ ਕੋ ਪਤਾ ਨਹੀਂ ਲੱਗਣ ਰਿਹਾ ਵੀ ਕੀ ਬਣ ਰਿਹਾ ਕੀ ਜਦੋਂ ਕੋਈ ਸਮਾਜ ਸੇਵੀ ਸੰਸਥਾ ਹੁੰਦੀਆਂ ਜਾਂ ਕਈ ਉਧਰ ਦੇ ਆਪਣੇ ਸਿੱਖ ਭਾਈ ਜਾਰਾ ਹੁੰਦਾ ਵਾ ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਜੀ ਉਹਦਾ ਕਨਫਰਮ ਕਰਕੇ ਪਤਾ ਕਰਕੇ ਤੁਹਾਨੂੰ ਦੱਸੰਭਰੇ ਇਹੋ ਹੀ ਅਪੀਲ ਆ ਸਾਡੀ ਵੀ ਇਹਨੂੰ ਪਤਾ ਕਰ ਲਓ ਵੀ ਹੈ ਕਿੱਥੇ ਜੀਂਦਾ ਆ ਕਿਤਰਾ ਆ ਸਾਨੂੰ ਜਿਹੜੇ ਉਹਦੇ ਦੋਸਤ ਆ ਉਹਨਾਂ ਦੇ ਕੋਲ ਯਕੀਨ ਨਹੀਂ ਆ ਇਹੋ ਕੋਈ ਸੰਸਥਾ ਕੋਈ ਸਾਡੀ ਬਾਹ ਫੜ ਲਵੇ ਤੇ ਸਾਨੂੰ ਪਤਾ ਲੱਗ ਜਾਵੇ ਸਾਡਾ ਮੁੰਡਾ ਹੈ ਕਿੱਥੇ ਹੈ ਜੀ ਹਾਂਜੀ